ਪਚਾਨਵੇਂ ਪਰਸੈਂਟ ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਜਿਹੜੀ ਮੁਕਤਸਰ ਦੀ ਜੰਗ ਹੈ ਨਾ, ਖਿਦਰਾਣੇ ਦੀ ਢਾਬ ਦੀ ਜੰਗ, ਉਹ ਤੀਹ ਪੋਹ ਨੂੰ ਹੋਈ ਹੈ। ਕਿੰਨੇ ਨੂੰ? ਤੀਹ ਪੋਹ ਨੂੰ। ਤੇ ਇੱਕ ਮਾਘ ਨੂੰ ਸਿੱਖ ਮਾਘੀ ਨਹੀਂ ਮਨਾਉਂਦੇ, ਸਿੱਖ ਆਪਣੇ ਚਾਲੀ ਮੁਕਤੇ ਜਿਹੜੇ ਉੱਥੇ ਸ਼ਹੀਦ ਹੋਏ ਉਹਨਾਂ ਦਾ ਸ਼ਹੀਦੀ ਪੁਰਬ ਮਨਾਉਂਦੇ ਆ। ਮਾਘੀ ਹਿੰਦੂ ਵੀਰ ਮਨਾਉਂਦੇ ਆ। ਮਾਘੀ ਦਾ ਮਹਾਤਮ ਹਿੰਦੂ ਧਰਮ 'ਚ ਹੈ, ਸਿੱਖ ਮੱਤ 'ਚ ਮਾਘੀ ਦਾ ਕੋਈ ਮਹਾਤਮ ਨਹੀਂ, ਸਿਵਾਏ ਇਸ ਤੋਂ ਕਿ ਇਸ ਦਿਨ ਸਾਡੀ ਬਹੁਤ ਵੱਡੀ ਜੰਗ ਹੋ ਕੇ ਤੇ ਗੁਰੂ ਮਹਾਰਾਜ ਨੇ ਆਪਣੇ ਪਿਆਰੇ ਚਾਲੀ ਮੁਕਤਿਆਂ ਦਾ ਸੰਸਕਾਰ ਮੁਕਤਸਰ ਦੀ ਉਸ ਪਾਵਨ ਧਰਤੀ ਤੇ, ਜਿਹਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ, ਤੇ ਮਹਾਰਾਜ ਨੇ ਕਿਹਾ ਭਾਈ ਅੱਜ ਤੋਂ ਬਾਅਦ ਇਹਨੂੰ ਕੋਈ ਖਿਦਰਾਣਾ ਨਹੀਂ ਕਹੂਗਾ, ਇਹਨੂੰ ਕਹਿਣਾ ਮੁਕਤਸਰ। ਚਾਲੀ ਮੁਕਤਿਆਂ ਦੀ ਧਰਤੀ, ਜਿੱਥੇ ਚਾਲੀ ਮੁਕਤ ਹੋਏ, ਗੁਰੂ ਦੀ ਖਾਤਰ ਲੜਦੇ ਸ਼ਹੀਦ ਹੋਏ, ਸ਼ਹੀਦ ਹੋਏ ਮਾਰੇ ਗਏ, ਨਾ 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 ਮਾਰੇ ਨਹੀਂ ਗਏ, ਮੁਕਤ ਹੋ ਗਏ। ਮਹਾਰਾਜ ਨੇ ਕਿਹਾ ਮੁਕਤ ਹੋ ਗਏ, ਇਸ ਧਰਤੀ ਦਾ ਨਾਮ ਮੁਕਤਸਰ। ਤੇ ਰੁਤਬਾ ਕਿੱਡਾ ਵੱਡਾ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ। ਵੇਖੋ ਤੀਜੇ ਨੰਬਰ ਤੇ ਗੁਰੂ ਦੇ ਪੰਜ ਪਿਆਰਿਆਂ ਤੋਂ, ਚਾਰਾਂ ਸਾਹਿਬਜ਼ਾਦਿਆਂ ਤੋਂ ਮਗਰੋਂ ਉਹਨਾਂ ਚਾਲੀਆਂ ਦਾ ਨਾਮ ਆ ਗਿਆ। ਬਾਕੀ ਸ਼ਹੀਦ ਪਿੱਛੇ ਰਹਿ ਗਏ। ਮਤਲਬ ਸ਼ਹੀਦਾਂ 'ਚ ਕੋਈ ਫਰਕ ਨਹੀਂ ਹੁੰਦਾ, ਪਰ ਇੱਕ ਵਿਚਾਰ ਹੈ ਕਿ ਨੰਬਰ ਵੇਖੋ ਕਿੰਨਾ ਦਾ ਨਾਮ ਮੂਹਰੇ ਆ ਗਿਆ, ਚਾਲੀਆਂ ਦਾ ਨਾਮ ਮੂਹਰੇ ਆ ਗਿਆ। ਕੈਸੀ ਜੰਗ ਲੜੀ ਹੋਊ ਨਾ ਮਹਾਨ ਯੋਧਿਆਂ ਨੇ, ਸੂਰਬੀਰਾਂ ਨੇ, ਬਹਾਦਰਾਂ ਨੇ, ਕੈਸੀ ਦਲੇਰੀ, ਕੈਸਾ ਸਾਹਸ, ਕੈਸੀ ਬਹਾਦਰੀ ਦਿਖਾਈ ਹੋਊ, ਚਾਲੀਆਂ ਨੇ ਫੌਜਾਂ ਦੇ ਮੂੰਹ ਮੋੜਤੇ। ਤੇ ਮਹਾਰਾਜ ਪਤਾ ਹੈ ਜਦੋਂ ਡਿੱਗੇ ਪਏ ਆ ਮੈਦਾਨ ਦੇ ਵਿੱਚ ਤੇ ਦਸ਼ਮੇਸ਼ ਪਿਤਾ ਜੀ ਆਏ ਤੇ ਕੱਲੇ ਕੱਲੇ ਸਿੰਘ ਨੂੰ ਚੁੱਕ ਚੁੱਕ ਕੇ ਉਹ ਸ਼ਹੀਦ ਹੋਇਆ ਪਿਆ, ਮਹਾਰਾਜ ਉਹਨੂੰ ਉਹਦਾ ਸਿਰ ਬੁੱਕਲ 'ਚ ਲੈ ਲੈਂਦੇ ਆ ਤੇ ਫਿਰ ਉੱਥੇ ਖਿਤਾਬ ਦਿੰਦੇ ਆ, ਆ ਮੇਰਾ ਤੀਹ ਹਜ਼ਾਰੀ ਸਿੰਘ ਹੈ। ਭਾਵ ਆ ਤਾਂ ਤੀਹ ਹਜ਼ਾਰ ਦੀ ਫੌਜ ਨਾਲ ਵੀ ਕੱਲਾ ਮੁਕਾਬਲਾ ਕਰਨ ਵਾਲਾ ਸਮਰੱਥ ਸਿੱਖ ਹੈ। ਆ ਮੇਰਾ ਵੀਹ ਹਜ਼ਾਰੀ ਹੈ, ਆ ਮੇਰਾ ਪਚਾਸ ਹਜ਼ਾਰੀ ਹੈ। ਤੇ ਭਾਈ ਮਹਾ ਸਿੰਘ ਜੀ ਦੇ ਕੋਲੋਂ ਮਹਾਰਾਜ ਨੇ ਫਿਰ ਉੱਥੇ ਹੀ ਬਦਾਵਾ ਪਾੜਿਆ ਸੀ। ਜਦੋਂ ਫਿਰ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਭਲਾ? ਦਰਬਾਰ ਸਾਹਿਬ ਜਿਹੜਾ ਮੁਕਤਸਰ ਹੈ ਉਹਦਾ ਨਾਮ ਕੀ ਹੈ? ਉਹਦਾ ਨਾਮ ਹੈ ਟੁੱਟੀ ਗੰਢੀ ਸਾਹਿਬ।
ਜਿੱਥੇ ਮਹਾਰਾਜ ਨੇ ਆਪਣੇ ਪਿਆਰਿਆਂ ਦੀ ਟੁੱਟੀ ਗੰਢੀ। ਟੁੱਟ ਟੁੱਟ ਗਏ ਸੀ ਨਾ, ਗੰਢ ਤਾਂ ਪੈਂਦੀ ਆ ਪਰ ਗੰਢਿਆ ਜਾਂਦਾ ਹੈ। ਟੂਟੀ ਗੰਢਣਹਾਰ ਗੋਪਾਲ। ਪਰਮਾਤਮਾ ਐਵੇਂ ਜਿਵੇਂ ਸਭ ਦੀਆਂ ਟੁੱਟੀਆਂ ਗੰਢਦਾ ਹੈ, ਜਿਵੇਂ ਪਰ ਸਮਰਪਿਤ ਹੋਣਾ ਪੈਂਦਾ ਹੈ। ਟੁੱਟੀ ਫਿਰ ਗੰਢੀ ਦੀ ਹੈ, ਸਮਰਪਿਤ, ਜਿਵੇਂ ਉਹ ਆਪਣੇ ਆਪ ਨੂੰ ਪੇਸ਼ ਕਰ ਗਏ, ਕੁਰਬਾਨ ਕਰ ਗਏ ਤੇ ਟੁੱਟੀ ਗੰਢਾ ਗਏ। ਸਥਾਨ ਦਾ ਨਾਮ ਹੀ ਟੁੱਟੀ ਗੰਢੀ ਸਾਹਿਬ ਪੈ ਗਿਆ। ਸੋ ਆਪਾਂ ਕਹਿ ਰਹੇ ਸੀ ਵੀ ਮਹਾਰਾਜ ਤੀਹ ਪੋਹ ਨੂੰ ਜੇ ਉੱਥੇ ਜੰਗ ਹੋਇਆ ਤੇ ਛੇ ਤੇ ਸੱਤ ਪੋਹ ਦੀ ਰਾਤ ਨੂੰ ਮਹਾਰਾਜ ਨੇ ਵੇਖੋ ਕਿਲਾ ਛੱਡਿਆ ਸੀ। ਕਿੰਨੇ ਦਿਨ ਬਚੇ? ਤੇਈ। ਤੇਈ ਦਿਨ ਬਚਦੇ ਆ ਸਾਰੇ ਪੋਹ ਦੇ। ਆਨੰਦਗੜ੍ਹ ਦਾ ਕਿਲਾ ਛੱਡਣ ਤੋਂ ਲੈ ਕੇ ਖਿਦਰਾਣੇ ਦੀ ਜੰਗ ਤੱਕ ਕੁੱਲ ਤੇਈ ਦਿਨ ਬਣਦੇ ਆ। ਇਹਨਾਂ ਤੇਈਆਂ ਦਿਨਾਂ ਦੇ ਵਿੱਚ ਹੀ ਗੁਰੂ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਆਏ। ਦੋ ਰਾਤਾਂ ਤਾਂ ਉੱਥੇ ਪਿੱਛੇ ਪਿੱਛੇ ਲੱਗ ਗਈਆਂ। ਆਨੰਦਗੜ੍ਹ ਦੇ ਕਿਲੇ ਤੋਂ ਮਗਰ ਛੱਡਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਵਾਲੀ ਰਾਤ ਵੇਖੋ ਮਹਾਰਾਜ ਦੀ ਤੀਜੀ ਕਿ ਚੌਥੀ ਰਾਤ ਬਣਦੀ ਹੈ। ਦੋ ਤਿੰਨ ਰਾਤਾਂ ਤਾਂ ਪਿੱਛੇ ਪਿੱਛੇ ਲੱਗ ਗਈਆਂ ਨਾ। ਤਾਂ ਹੁਣ ਉਹਦੇ ਮੁਤਾਬਕ ਜੇ ਆਪਾਂ ਇਉਂ ਗਿਣੀਏ ਵੀ ਤਾਂ ਫਿਰ ਮਹਾਰਾਜ ਨੇ ਸੱਤ ਪੋਹ ਨੂੰ ਵੇਖੋ ਸਿਰਸਾ ਜਿੱਥੇ ਵਿਛੋੜਾ ਪਿਆ ਰਾਤ ਨੂੰ ਰੋਪੜ ਉੱਥੇ ਹੋਇਆ। ਅੱਠ ਪੋਹ ਨੂੰ ਚਮਕੌਰ ਸਾਹਿਬ ਹੈ, ਅੱਠ ਪੋਹ ਨੂੰ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ। ਨੌ ਤੇ ਦਸ ਪੋਹ ਨੂੰ, ਨੌ ਤੋਂ ਲੈ ਕੇ ਅਸਲ ਵਿੱਚ ਨੌ, ਦਸ, ਗਿਆਰਾਂ ਤੇ ਬਾਰਾਂ ਇੱਥੋਂ ਤੱਕ ਮਹਾਰਾਜ ਮਾਛੀਵਾੜਾ ਸਾਹਿਬ। ਰਾਤਾਂ ਲੱਗੀਆਂ ਮਹਾਰਾਜ ਨੂੰ ਰਸਤੇ ਦੇ ਵਿੱਚ ਹੀ ਦੋ ਤਿੰਨ, ਮਾਛੀਵਾੜੇ ਤੱਕ ਬਾਰਾਂ ਪੋਹ ਹੋ ਗਿਆ ਸੀ। ਫਿਰ ਦੇਖੋ ਅੱਗੇ ਚੌਦਾਂ ਪੋਹ ਨੂੰ ਰਾਮਪੁਰ ਅਜਨੇਰ ਪਿੱਛੇ ਉਧਰ ਇਲਾਕੇ 'ਚ ਪੈ ਜਾਂਦਾ ਹੈ। ਚੌਦਾਂ ਪੋਹ ਤੱਕ ਮਹਾਰਾਜ ਉੱਥੇ ਸੀ। ਪੰਦਰਾਂ ਪੋਹ ਨੂੰ ਮਹਾਰਾਜ ਰਾਮਪੁਰ ਤੋਂ ਰਵਾਨਗੀ ਪਾਈ ਉਹਨਾਂ ਨੇ ਤੇ ਕਨੇਚ ਪਿੰਡ ਤੇ ਆਲਮਗੀਰ, ਲੁਧਿਆਣੇ ਵਾਲੀ ਸਾਈਡ ਨੂੰ ਕਨੇਚ ਆਲਮਗੀਰ। ਫਿਰ ਸੋਲਾਂ ਪੋਹ ਨੂੰ ਚਨਾਲੋਂ ਤੇ ਮੋਹੀ ਪਿੰਡ, ਇਸੇ ਮਹਾਰਾਜ ਨੇ ਵਿਸ਼ਰਾਮ ਕੀਤਾ। ਸਤਾਰਾਂ ਪੋਹ ਨੂੰ ਮਹਾਰਾਜ ਹੇਰਾਂ ਤੋਂ ਚੱਲ ਕੇ ਰਾਏਕੋਟ ਪਹੁੰਚਦੇ ਆ। ਇੱਥੇ ਮਹਾਰਾਜ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲਦੀ ਹੈ। ਸਤਾਰਾਂ ਪੋਹ ਤੱਕ ਮਹਾਰਾਜ ਰਾਏਕੋਟ ਸੀ। ਹੁਣ ਗੁਰੂ ਪਾਤਸ਼ਾਹ ਜੀ ਇਉਂ ਨਹੀਂ ਹੈ ਵੀ ਉੱਥੇ ਰਾਹਾਂ 'ਚ ਹੀ ਵੀ ਮਹੀਨਿਆਂ ਬੱਧੀ ਉਧਰ ਹੀ ਵਿਚਰਦੇ ਰਹੇ, ਇਹ ਤਾਂ ਦਿਨਾਂ ਦੀ ਗੱਲ ਸੀ। ਕਿਉਂਕਿ ਮਹਾਰਾਜ ਦੇ ਮਗਰ ਜਦੋਂ ਵਜ਼ੀਰ ਖਾਨ ਨੂੰ ਇਹ ਪਤਾ ਲੱਗ ਗਿਆ ਵੀ ਮਹਾਰਾਜ ਤਾਂ ਨਿਕਲ ਗਏ, ਅਸੀਂ ਤਾਂ ਭਾਈ ਸੰਗਤ ਸਿੰਘ ਦਾ ਸਿਰ ਵੱਢ ਲਿਆਈ ਸਾਡੀ ਫੌਜ ਤਾਂ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਇਹਨਾਂ ਨੇ ਤਾਂ ਭੁਲੇਖੇ 'ਚ ਰਹਿ ਗਏ ਵੀ ਮਹਾਰਾਜ ਦਸਵੇਂ ਪਾਤਸ਼ਾਹ ਦਾ ਸ਼ੀਸ਼ ਹੈ ਸੀ ਉਹ ਭਾਈ ਸੰਗਤ ਸਿੰਘ।
ਸਤਾਰਾਂ ਪੋਹ ਨੂੰ ਮਹਾਰਾਜ ਰਾਏਕੋਟ ਹੈ ਤੇ ਅਠਾਰਾਂ ਪੋਹ ਨੂੰ ਮਹਾਰਾਜ ਇਹ ਇੱਧਰਲਾ ਇਲਾਕਾ ਮਧੇ ਵਾਲਾ, ਮਹਿਤਿਆਣਾ ਸਾਹਿਬ ਵਾਲਾ ਇਲਾਕਾ, ਉਧਰੋਂ ਦੀ ਹੁੰਦੇ ਹੋਏ ਤੇ ਵੀਹ ਪੋਹ ਦੀ ਰਾਤ ਨੂੰ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਭਦੌੜ ਆ ਕੇ ਰੁਕਦੇ ਆ। ਵੀਹ ਪੋਹ ਨੂੰ ਭਦੌੜ ਆਉਂਦੇ ਆ, ਵੀਹ ਪੋਹ ਨੂੰ ਭਦੌੜ ਆਉਂਦੇ ਆ ਤੇ ਇੱਕੀ ਪੋਹ ਨੂੰ ਸਤਿਗੁਰ ਪਾਤਸ਼ਾਹ ਜੀ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚਦੇ ਆ। ਇੱਕੀ ਪੋਹ ਨੂੰ ਇੱਥੋਂ ਮਹਾਰਾਜ ਨੇ, ਤੁਹਾਨੂੰ ਪਤਾ ਵੀ ਜਫਰਨਾਮਾ ਸਾਹਿਬ ਲਿਖਿਆ। ਬਾਈ ਪੋਹ ਨੂੰ ਜਫਰਨਾਮਾ ਸਾਹਿਬ ਲੈ ਕੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਔਰੰਗਜ਼ੇਬ ਨੂੰ ਮਿਲਣ ਵਾਸਤੇ ਚਲੇ ਜਾਂਦੇ ਆ। ਇੱਥੋਂ ਤੱਕ ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਇਹ ਤਿੰਨ ਸਿੰਘ ਸੀ ਜਿਹੜੇ ਮਗਰੋਂ ਮਹਾਰਾਜ ਦੇ ਨਾਲ ਤੁਰੇ ਆਉਂਦੇ ਸੀ। ਇੱਥੋਂ ਆ ਕੇ ਦੋ ਸਿੰਘ ਜਫਰਨਾਮਾ ਲੈ ਜਾਂਦੇ ਆ, ਪੰਜ ਪਿਆਰਿਆਂ ਚੋਂ ਦੋ ਪਿਆਰੇ। ਮਹਾਰਾਜ ਦੇ ਨਾਲ ਪੁਰਾਣੇ ਸਿੰਘਾਂ ਚੋਂ ਇੱਕੋ ਹੀ ਰਹਿ ਜਾਂਦਾ ਭਾਈ ਮਾਨ ਸਿੰਘ। ਬਾਈ ਪੋਹ ਨੂੰ ਜਫਰਨਾਮਾ ਲੈ ਕੇ ਜਾਂਦਾ ਹੈ ਭਾਈ ਦਇਆ ਸਿੰਘ ਤੇ ਧਰਮ ਸਿੰਘ। ਅੱਗੇ ਹੁਣ ਸਤਿਗੁਰ ਪਾਤਸ਼ਾਹ ਜੀ ਤੇਈ, ਚੌਵੀ, ਪੱਚੀ ਪੋਹ ਤੱਕ ਦੀਨੇ ਰਹੇ ਕਿ ਭਗਤੇ ਰਹੇ, ਇਹ ਵਾਹਿਗੁਰੂ ਜਾਣਦਾ ਹੈ। ਛੱਬੀ ਪੋਹ ਨੂੰ ਸਤਿਗੁਰ ਪਾਤਸ਼ਾਹ ਜੀ ਭਗਤੇ ਨਗਰ ਦੇ ਵਿੱਚ ਸੀ। ਵੈਸੇ ਆਪਾਂ ਨੂੰ ਇਹ ਦਿਹਾੜਾ ਗੁਰੂ ਮਹਾਰਾਜ ਜੀ ਦਾ, ਗੁਰੂ ਮਹਾਰਾਜ ਦਾ ਆਗਮਨ ਪੁਰਬ ਛੱਬੀ ਪੋਹ ਨੂੰ ਮਨਾਉਣਾ ਬਣਦਾ ਹੈ। ਇਤਿਹਾਸਕ ਪੱਖ ਤੋਂ ਨਾ ਛੱਬੀ ਪੋਹ ਗੁਰੂ ਮਹਾਰਾਜ ਜੀ ਦਾ ਭਗਤੇ ਵਿਖੇ ਆਗਮਨ ਮਨਾਉਣਾ ਬਣਦਾ ਦੋਨੇ ਗੁਰਦੁਆਰਿਆਂ 'ਚ, ਇੱਥੇ ਵੀ ਤੇ ਮਹਿਲ ਸਾਹਿਬ ਵੀ, ਕਿਉਂਕਿ ਰਾਤ ਦਾ ਵਿਸ਼ਰਾਮ ਸਤਿਗੁਰਾਂ ਨੇ ਮਹਿਲ ਸਾਹਿਬ ਜਾ ਕੇ ਕੀਤਾ। ਪਹਿਲੋਂ ਆ ਕੇ ਮਹਾਰਾਜ ਇੱਥੇ ਬਿਰਾਜੇ, ਜਿੱਥੇ ਖੂਹ ਲੱਗ ਰਿਹਾ ਸੀ ਨਾ, ਇਤਿਹਾਸਕ ਜਿਹੜੇ ਸਰੋਤ ਨੇ ਉਹ ਦੱਸਦੇ ਨੇ, ਪਹਿਲਾਂ ਮਹਾਰਾਜ ਇੱਥੇ ਪਧਾਰੇ। ਉੱਥੇ ਲਿਖਿਆ ਵੀ ਭਾਈ ਭਗਤਾ ਜੀ ਦਾ ਖੂਹ ਲੱਗ ਰਿਹਾ ਸੀ, ਪਿੱਪਲ ਦੇ ਦਰਖਤ ਹੇਠ ਦਸ਼ਮੇਸ਼ ਪਿਤਾ ਜੀ ਆਣ ਕੇ ਬਿਰਾਜੇ। ਇੱਥੇ ਪਿੱਪਲ ਦੇ ਦਰਖਤ ਹੇਠਾਂ ਯਾਦਗਾਰ ਤਾਂ ਵੱਡਿਆਂ ਨੇ ਇੱਥੇ ਬਣਾਈ ਸੀ। ਹੁਣ ਚਲੋ ਦਰਬਾਰ ਸਾਹਿਬ ਦਾ ਰੂਪ ਬਦਲ ਗਿਆ, ਤੁਹਾਨੂੰ ਪਤਾ ਹੈ ਪੁਰਾਣਾ ਦਰਬਾਰ ਸਮਝ ਲਓ ਇੱਥੇ ਕਿ ਜੇ ਆਪਣਾ ਸੈਂਟਰ ਬਣਦਾ ਹੈ। ਵੈਸੇ ਤਾਂ ਇਹ ਗਲਤੀ ਹੈ ਆਪਣੀ ਸਾਰਿਆਂ ਦੀ, ਨਗਰ ਦੀ ਸਮੇਤ ਬਾਬਿਆਂ ਦੀ, ਵੀ ਜਿੱਥੇ ਗੁਰੂ ਦਾ ਸਥਾਨ ਹੋਵੇ ਸਥਾਨ ਉੱਥੇ ਹੀ ਬਣਾਈਦਾ ਹੈ। ਜਿੱਥੇ ਮਹਾਰਾਜ ਆ ਕੇ ਬਰਾਜੇ ਹੋਣ, ਵੱਡੇ ਜਿਹੜੇ ਆਪਣੇ ਬਜ਼ੁਰਗ ਸੀ ਉਹ ਕਮਲੇ ਥੋੜੋਂ ਸੀ ਵੀ ਉਹਨਾਂ ਨੇ ਉੱਥੇ ਥੜਾ ਬਣਾਇਆ, ਉਸੇ ਥੜੇ ਤੇ ਮਹਾਰਾਜ ਦੇ ਪ੍ਰਕਾਸ਼ ਹੋਏ। ਹੁਣ ਉੱਥੇ ਕੀ ਪਤਾ ਕੌਣ ਬੈਠਦਾ ਹੈ, ਜੇ ਉੱਥੇ ਆਪਾਂ ਕੰਧਾਂ ਕਰਤੀਆਂ ਥੜਾ ਅਲੱਗ ਬਣਾਤਾ, ਇਹ ਨਹੀਂ ਚਾਹੀਦਾ। ਜਿੱਥੇ ਮਹਾਰਾਜ ਬਰਾਜਣ ਉੱਥੇ ਹੀ ਦਰਬਾਰ ਬਣਦਾ ਹੁੰਦਾ ਹੈ।
ਦੇਖੋ, ਛੇਵੇਂ ਪਾਤਸ਼ਾਹ ਦਾ ਸਥਾਨ ਜਿੱਥੇ ਬਣਿਆ ਉੱਥੇ ਤਾਂ ਹੁਣ ਦਫ਼ਤਰ ਬਣਾ ਕੇ ਅਸੀਂ ਆਮ ਲੋਕ ਬੈਠੇ ਫਿਰਦੇ ਹਾਂ। ਇਹ ਗੱਲ ਵਾਜਬ ਥੋੜ੍ਹਾ ਹੈ ਵੀ ਗੁਰੂ ਦਾ ਸਥਾਨ ਹੋਵੇ ਤੇ ਉੱਥੇ ਆਪਾਂ ਉਹਨੂੰ ਉਹਨੂੰ ਖਤਮ ਹੀ ਕਰਤਾ ਤੇ ਉੱਥੇ ਆਪਾਂ ਦਫ਼ਤਰ ਬਣਾ ਲਏ ਜਾਂ ਹੁਣ ਨਿਸ਼ਾਨੀ ਮਿਟਾਤੀ। ਹੁਣ ਜੇ ਮੰਨ ਲਓ ਵੀ ਪੱਕਾ ਗੁਰੂ ਛੇਵੇਂ ਪਾਤਸ਼ਾਹ ਜੀ ਮਹਾਰਾਜ ਉੱਥੇ ਹੀ ਆ ਕੇ ਬਿਰਾਜੇ ਹੋਣ, ਉਸ ਗੁਰੂ ਦੇ ਸਥਾਨ ਤੇ ਕੋਈ ਆਮ ਬੰਦਾ ਬੈਠੇ, ਕੋਈ ਚੰਗੀ ਗੱਲ ਥੋੜ੍ਹਾ ਹੋਣਾ। ਕਿੱਡੀ ਗਲਤੀ ਹੈ ਇਹ, ਇਹ ਸਾਡੀਆਂ ਭੁੱਲਾਂ ਹੈ। ਕੋਈ ਨਿਸ਼ਾਨੀ ਹੋਵੇ ਪੱਕੀ, ਕੋਈ ਛੱਡੀ ਹੋਵੇ ਆਪਾਂ ਵੀ ਚੱਲ ਕਿਤੇ ਫੇਰ ਭਾਲੇ ਹੀ ਜਾਵੇ, ਵੀ ਢਾਹ ਕੇ ਭਾਲ ਲਓ ਭਾਈ, ਕੋਈ ਨਿਸ਼ਾਨੀ ਹੀ ਛੱਡੀ ਹੋਵੇ ਆਪਾਂ ਪੁਰਾਣੇ ਥੜੇ ਦੀ ਕੋਈ। ਦੇਖੋ, ਇਹ ਗਲਤੀ ਹੈ। ਤਾਂ ਛੇ ਮਹਾਰਾਜ ਛੇਵੇਂ ਦਸਮ ਪੇਸ਼ ਦਸਮ ਪਿਤਾ ਜੀ ਛੱਬੀ ਪੋਹ ਨੂੰ ਮਹਾਰਾਜ ਭਗਤੇ ਸੀ ਉਸ ਹਿਸਾਬ ਨਾਲ। ਇਹ ਬਾਈ ਪੋਹ ਨੂੰ ਦੀਨੇ ਕਾਂਗੜ, ਬਾਈ ਤੋਂ ਲੈ ਕੇ ਸਮਝੋ ਵੀ ਜਫਰਨਾਮਾ ਵੀ ਲਿਖਿਆ ਮਹਾਰਾਜ ਨੇ, ਤੇਈ, ਚੌਵੀ ਤੇ ਪੱਚੀ। ਵੈਸੇ ਤਾਂ ਇਤਿਹਾਸਕਾਰਾਂ ਨੇ ਇਹੀ ਲਿਖਿਆ ਹੈ ਵੀ ਮਹਾਰਾਜ ਤਿੰਨ ਦਿਨ ਭਗਤੇ ਠਹਿਰੇ ਆ। ਕਿਉਂ? ਕਿਉਂਕਿ ਇੱਕ ਤਾਂ ਦੀਨਾ ਕਾਂਗੜ ਤਾਂ ਸੀ ਤਾਂ ਗੁਰੂ ਮਹਾਰਾਜ ਜੀ ਦੇ ਪਿਆਰਿਆਂ ਦਾ ਹੀ ਨਗਰ, ਪਰ ਉਹਨਾਂ ਦੀ ਰਿਸ਼ਤੇਦਾਰੀ ਔਰੰਗਜ਼ੇਬ ਨਾਲ ਵੀ ਸੀ। ਔਰੰਗਜ਼ੇਬ ਕਿੰਨਾ ਕੀ ਰਿਸ਼ਤੇਦਾਰੀ ਸੀ ਕਿ ਜਿਹੜਾ ਚੌਧਰੀ ਸਾਹਿਬ ਸੀ ਇਹਨਾਂ ਦਾ ਵਡੇਰਾ ਰਾਏ ਜੋਧ, ਉਹਨਾਂ ਦੀ ਭੈਣ ਜਾਂ ਉਹਨਾਂ ਦੀ ਭੂਆ ਜਾਂ ਉਹਨਾਂ ਦੀ ਬੇਟੀ, ਜੇ ਮੈਂ ਭੁੱਲਦਾ ਨਾ ਮੈਨੂੰ ਪੱਕਾ ਨਹੀਂ ਪਤਾ, ਅਕਬਰ ਬਾਦਸ਼ਾਹ ਨੂੰ ਵਿਆਹੀ ਸੀ। ਤਾਂ ਉਹਨਾਂ ਦੀ ਖਾਸ ਰਿਸ਼ਤੇਦਾਰੀ ਸੀ। ਤੇ ਔਰੰਗਜ਼ੇਬ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਾਂਗੜ ਬਾਰੇ। ਤਾਂ ਮਹਾਰਾਜ ਨੇ ਕਿਹਾ, ਜਦੋਂ ਗੁਰੂ ਸਾਹਿਬ ਚੱਲੇ ਨਾ ਆਨੰਦਗੜ੍ਹ ਤੋਂ, ਇਹ ਥੋੜ੍ਹੋ ਸੀ ਵੀ ਜਿੱਧਰ ਨੂੰ ਮੂੰਹ ਹੋ ਗਿਆ ਮਹਾਰਾਜ ਉਧਰ ਨੂੰ ਚੱਲ ਪਏ, ਐ ਨਹੀਂ ਹੋਇਆ। ਦਸ਼ਮੇਸ਼ ਪਿਤਾ ਜੀ ਲਿਖਦੇ ਐ, ਔਰੰਗਜ਼ੇਬ ਤੂੰ ਕਹਿੰਦਾ ਸੀ ਕਿ ਤੁਸੀਂ ਦੀਨੇ ਕਾਂਗੜ ਆ ਜਾਓ, ਉੱਥੇ ਆਪਾਂ ਨਾ ਮਿਲਾਪ ਹੋਊਗਾ। ਅਸੀਂ ਦੀਨੇ ਕਾਂਗੜ ਦੀ ਧਰਤੀ ਤੇ ਬੈਠੇ ਆਂ, ਤੂੰ ਕਿੱਥੇ ਐ? ਮਹਾਰਾਜ ਸੋਚ ਸਮਝ ਕੇ ਆਏ ਸੀ ਵੀ ਅਸੀਂ ਦੀਨੇ ਜਾਣਾ। ਔਰੰਗਜ਼ੇਬ ਦੇ ਨਾਲ ਉਹਦਾ ਵਾਅਦਾ ਸੀ ਔਰੰਗਜ਼ੇਬ ਦਾ ਵੀ ਉੱਥੇ ਆ ਜਾਓ ਤੁਸੀਂ, ਕਿਉਂਕਿ ਸਾਂਝੀ ਥਾਂ ਸੀ। ਉਹਨੂੰ ਪਤਾ ਸੀ ਵੀ ਇੱਧਰੋਂ ਇਹ ਵੀ ਗੁਰੂ ਘਰ ਨੂੰ ਮੰਨਣ ਵਾਲੇ ਆ। ਰਾਏ ਜੋਧ, ਤੁਹਾਨੂੰ ਪਤਾ ਛੇਵੇਂ ਪਾਤਸ਼ਾਹ ਮਹਾਰਾਜ ਦਾ ਸਿੱਖ ਹੋਇਆ ਤੇ ਮਹਾਰਾਜ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਆਪ ਸ਼ਾਮਲ ਰਿਹਾ ਆਪਣੇ ਪਰਿਵਾਰ ਸਮੇਤ। ਬਹੁਤ ਵੱਡੀ ਕੁਰਬਾਨੀ ਆ ਕਾਂਗੜ ਵਾਲਿਆਂ ਦੀ, ਕਾਂਗੜ ਵਾਲੇ ਪਰਿਵਾਰ ਦੀ। ਦੀਨਾ ਤੇ ਕਾਂਗੜ ਇੱਕੋ ਹੀ ਚੀਜ਼ ਹੈ ਨਾ, ਇੱਕੋ ਹੀ ਪਰਿਵਾਰ ਹੈ। ਇਹਨਾਂ ਤੋਂ ਹੀ ਰਾਏ ਸ਼ਮੀਰ ਤੇ ਤਖਤਮੱਲ, ਜਿਹਦੇ ਨਾਂ ਤੇ ਤਖਤੂਪੁਰਾ ਬਣਿਆ ਸ਼ਹਿਰ ਨਗਰ ਹੈ, ਤਾਂ ਇਹ ਸਾਰਾ ਪਰਿਵਾਰ ਇੱਕ ਸੀ।
ਤਾਂ ਇਹਨਾਂ ਦਾ ਜਿਹੜਾ ਸੀ ਨਾ ਇੱਥੇ ਆਉਣ ਦਾ ਕਾਰਨ ਵੀ ਆਪਣੀ ਸਾਂਝੀ ਥਾਂ ਹੈ, ਸਾਡੀ ਵੀ ਓਡੀ ਰਿਸ਼ਤੇਦਾਰੀ ਹੈ, ਤੁਹਾਡੇ ਵੀ ਸੇਵਕ ਨੇ, ਉੱਥੇ ਆ ਜਾਓ। ਇੱਕ ਹੁੰਦੀ ਹੈ ਨਾ ਵੀ ਜੇ ਕਿਤੇ ਝਗੜਾ ਹੋ ਜੇ ਦੋ ਧਿਰਾਂ ਚ, ਆਪਾਂ ਕਹਿੰਦੇ ਸਾਂਝੀ ਥਾਂ ਤੇ ਆ ਜਾਓ। ਸਾਂਝੀ ਥਾਂ ਸੀ ਦੀਨਾ ਕਾਂਗੜ, ਤਾਂ ਕਰਕੇ ਮਹਾਰਾਜ ਇੱਥੇ ਪਧਾਰੇ। ਤੇ ਇੱਥੋਂ ਫਿਰ ਜਫਰਨਾਮਾ ਵੀ ਇੱਥੋਂ ਹੀ ਲਿਖਿਆ, ਨਹੀਂ ਤੇ ਮਹਾਰਾਜ ਪਿੱਛੋਂ ਵੀ ਲਿਖ ਦਿੰਦੇ, ਅੱਗੇ ਜਾ ਕੇ ਵੀ ਲਿਖ ਦਿੰਦੇ ਜਫਰਨਾਮਾ। ਉਸੇ ਮੁਕਾਮ ਤੋਂ ਜਫਰਨਾਮਾ ਲਿਖਣ ਦਾ ਇਹੀ ਭਾਵ ਸੀ ਵੀ ਆਹ ਬੈਠੇ ਹਾਂ ਅਸੀਂ, ਤੂੰ ਕਿੱਥੇ ਐ, ਤੂੰ ਝੂਠਾ ਹੋ ਗਿਆ, ਤੂੰ ਮਕਾਰ ਐ, ਤੂੰ ਗਲਤ ਐ, ਕਿਉਂਕਿ ਤੂੰ ਆਪਣੇ ਕੀਤੇ ਵਾਅਦੇ ਤੇ ਪੂਰਾ ਨਹੀਂ ਉਤਰ ਸਕਿਆ। ਤੇ ਭਗਤੇ ਆ ਕੇ ਠਹਿਰਨ ਦਾ ਭਾਵ ਹੈ ਵੀ ਭਗਤਾ ਨਗਰ ਜਿਹੜਾ ਗੁਰੂ ਦੇ ਭਰੋਸੇ ਵਾਲੇ ਪਿਆਰਿਆਂ ਦਾ ਸਿੱਖ ਹੈ, ਸਿੱਖਾਂ ਦਾ ਨਗਰ ਹੈ। ਜਿੰਨੀ ਸਤਕਾਰ ਭਗਤੇ ਨਗਰ ਦਾ ਉਨਾ ਹੀ ਭਾਈ ਰੂਪੇ ਨਗਰ ਦਾ ਵੀ ਹੈ ਮਹਾਰਾਜ ਦੇ ਨਜ਼ਰ 'ਚ। ਪਰ ਭਾਈ ਰੂਪੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਭਾਗ ਲਾਏ, ਦਸਮੇਸ਼ ਪਿਤਾ ਨੇ ਐਸ ਨਗਰ ਨੂੰ ਭਾਗ ਲਾਤੇ। ਗੁਰੂ ਸਰ ਹੁੰਦੇ ਹੋਏ, ਗੁਰੂ ਸਰ ਜਿੱਥੇ ਹੁਣ ਗੁਰਦੁਆਰਾ ਹੈ, ਅੱਜ ਜਦੋਂ ਇਹਨਾਂ ਨੇ ਨਵੀਂ ਟਾਊਨਸ਼ਿਪ ਵਸਾਈ, ਨਗਰ ਮਾਡਲ ਟਾਊਨ ਬਣਾਇਆ, ਗੁਰੂ ਸਰ ਪਿੰਡ ਨੂੰ ਨਗਰ ਅੱਡ ਵਸਾਇਆ ਨਾ, ਪਿੰਡ ਤਾਂ ਸਾਰਾ ਉੱਥੇ ਹੀ ਸੀ ਜਿੱਥੇ ਹੁਣ ਮੰਡੀ ਹੈ ਤੇ ਗੁਰਦੁਆਰਾ ਹੈ। ਹੁਣ ਕੱਲਾ ਗੁਰਦੁਆਰਾ ਸਾਹਿਬ ਉੱਥੇ ਰਹਿ ਗਿਆ, ਪਿੰਡ ਸਾਰਾ ਗੁਰੂ ਸਰ ਅੱਡ ਹੋ ਗਿਆ। ਨਗਰ ਤਾਂ ਇੱਥੇ ਹੀ ਸੀ ਨਾ ਮੇਨ ਤਾਂ, ਜਿੱਥੋਂ ਦੀ ਡਰੇਨ ਲੰਘਦੀ ਹੈ ਨਾਲ, ਉਹ ਨੀਵੀਂ ਥਾਂ ਤੇ ਹੋਣ ਕਰਕੇ, ਡਰੇਨ ਵਾਲੀ ਥਾਂ ਹੋਣ ਕਰਕੇ ਤਾਂ ਨਗਰ ਫਿਰ ਅੱਡ ਜਾ ਕੇ ਵਸਾਤਾ ਗੁਰੂ ਸਰ। ਤੇ ਇਤਿਹਾਸਕਾਰ ਕਹਿੰਦੇ ਆ ਵੀ ਮਹਾਰਾਜ ਪਹਿਲੋਂ ਗੁਰੂ ਸਰ, ਗੁਰੂ ਸਰੋਂ ਭਗਤੇ ਆਏ। ਮਹਾਰਾਜ ਦੇ ਆਉਣ ਦਾ ਥਾਂ ਰੂਟ ਵੀ ਇਹੀ ਹੈ ਇੱਥੋਂ। ਹੁਣ ਤਾਂ ਚਲੋ ਡਰੇਨ ਲੰਘ ਗਈ, ਰਸਤਾ ਕੱਟਿਆ ਗਿਆ। ਇਹ ਆਮ ਤੌਰ ਤੇ ਜਿਹੜਾ ਪਿੰਡ ਦਾ ਮੇਨ ਜਿਹੜਾ ਪੁਰਾਣਾ ਰਾਹ ਨਾ, ਉਹ ਉਹੀ ਹੈ ਜਿਹੜਾ ਆਪਣਾ ਡਰੇਨ ਨੂੰ ਜਾਂਦੀ ਹੈ, ਕੱਲੀ ਸਿੰਗਲ ਜਿਹੜੀ ਪਹੀ ਹੈ। ਪੁਰਾਣਾ ਰਾਹ ਇਹ ਹੈ ਅਸਲ ਪਿੰਡ। ਸਿੱਧਾ ਵੇਖੋ ਨੱਕ ਦੀ ਸੇਧ ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾ ਗੁਰੂ ਸਾਹਿਬ ਨੂੰ। ਇਸੇ ਰਸਤਿਓਂ ਦਸ਼ਮੇਸ਼ ਪਿਤਾ ਜੀ ਭਗਤੇ ਆਏ ਹੈ, ਇਸੇ ਰਸਤਿਓਂ ਕਲਗੀਧਰ ਪਾਤਸ਼ਾਹ ਇੱਥੇ ਪਧਾਰੇ ਆ। ਉਹਨਾਂ ਦੇ ਪਧਾਰਨ ਦੀ ਤਰੀਕ ਛੱਬੀ ਪੋਹ ਹੈ। ਤੇ ਸਤਾਈ ਪੋਹ ਨੂੰ ਵੇਖੋ ਆਪਣੇ ਤੋਂ ਅੱਗੇ ਮਹਾਰਾਜ ਚਲੇ ਜਾਂਦੇ ਆ ਬਰਗਾੜੀ ਨੂੰ, ਬਹਿਬਲ ਨੂੰ ਤੇ ਸਰਾਵਾਂ ਨੂੰ। ਸਰਾਵਾਂ ਤੋਂ ਹੁੰਦੇ ਹੋਏ ਪਾਤਸ਼ਾਹ ਅਠਾਈ ਪੋਹ ਨੂੰ ਕੋਟਕਪੂਰਾ, ਢੇਲਵਾਂ ਪਹਿਲਾਂ ਰਾਤ ਠਹਿਰਦੇ ਆ, ਢੇਲਵਾਂ ਉਰਲਾ ਨਗਰ, ਸਰਾਵਾਂ ਤੋਂ ਢੇਲਵਾਂ, ਢੇਲਵਾਂ ਤੋਂ ਕੋਟਕਪੂਰਾ, ਕੋਟਕਪੂਰੇ ਤੋਂ ਵੇਖੋ ਫਿਰ ਅੱਗੇ ਜਾਂਦੇ ਮਹਾਰਾਜ ਉਨੱਤੀ ਨੂੰ ਫਿਰ ਮਹਾਰਾਜ ਜੈਤੋ, ਜੈਤੋ ਤੋਂ ਰਾਮਿਆਣਾ, ਰਾਮਿਆਣੇ ਤੋਂ ਤੀਹ ਨੂੰ ਫਿਰ ਰੁਪਾਣਾ, ਤੇ ਰੁਪਾਣੇ ਤੋਂ ਤੀਹ ਪੋਹ ਨੂੰ ਹੀ ਜੰਗ ਹੁੰਦਾ ਹੈ ਖਿਦਰਾਣੇ ਦੀ ਢਾਬ, ਰੁਪਾਣਾ ਤੇ ਖਿਦਰਾਣਾ।
ਖਿਦਰਾਣੇ ਦੀ ਢਾਬ ਤੇ ਜਾ ਕੇ ਜੰਗ ਹੋਇਆ। ਤੀਹ ਪੋਹ ਦਾ ਜੰਗ ਤੇ ਇੱਕ ਮਾਘ ਨੂੰ ਸ਼ਹੀਦਾਂ ਦਾ ਸੰਸਕਾਰ। ਇਹ ਦਿਨ ਬਣਦੇ ਨੇ ਉਹ ਤੇਈ ਦਿਨ ਜਦੋਂ ਦਸ਼ਮੇਸ਼ ਪਿਤਾ ਜੀ ਮਹਾਰਾਜ ਆਨੰਦਗੜ੍ਹ ਤੋਂ ਕਿਲ੍ਹਾ ਛੱਡ ਕੇ ਤੇ ਖਿਦਰਾਣੇ ਦੀ ਢਾਬ ਤੱਕ ਤੀਹਾਂ ਦਿਨਾਂ ਦੇ ਵਿੱਚ ਉੱਪੜਦੇ ਆ। ਇਹ ਨਹੀਂ ਵੀ ਮਹਾਰਾਜ ਆਮ ਤੌਰ ਤੇ ਕਿਹਾ ਵੀ ਉਦੋਂ ਗਰਮੀ ਸੀ। ਗਰਮੀ ਕਿਵੇਂ ਸੀ? ਕਹਿੰਦੇ ਵੀ ਵੇਖੋ ਮੁਗਲ ਫੌਜਾਂ ਮਹਾਰਾਜ ਦੇ ਮਗਰ ਪਿੱਛਾ ਕਰਦੀਆਂ ਆ ਰਹੀਆਂ ਸੀ ਤੇ ਮਹਾਰਾਜ ਨੇ ਪਾਣੀ ਦੀ ਢਾਬ ਰੋਕ ਲਈ ਵੀ ਉਹ ਪਾਣੀ ਦੇ ਨਾਲ ਤਿਹਾਏ, ਆਪਾਂ ਪਾਣੀ ਰੋਕ ਲਓ, ਪਾਣੀ ਤੋਂ ਬਿਨਾਂ ਫੌਜ ਕਿਵੇਂ ਲੜੂਗੀ। ਬਸ ਆਹੀ ਇੱਕ ਮਿੱਥ ਹੈ ਵੀ ਜੰਗ ਤਾਂ ਹੋਈ, ਖਿਦਰਾਣੇ ਦੀ ਢਾਬ ਤਾਂ ਰੋਕੀ ਵੀ ਪਾਣੀ ਨਹੀਂ ਮਿਲੂਗਾ। ਨਹੀਂ, ਇਹ ਗੱਲ ਨਹੀਂ ਹੈ। ਫੌਜ ਨੂੰ ਪਾਣੀ ਦੀ ਕੀ ਗੱਲ ਹੈ, ਫੌਜ ਪਾਣੀ ਨਾਲ ਵੀ ਚੱਕ ਸਕਦੀ ਹੈ। ਚਲੋ ਜੇ ਢਾਬ ਰੋਕਣ ਦਾ ਮਤਲਬ ਇਹ ਸੀ ਵੀ ਉੱਥੇ ਨਾ ਬੇਰੀਆਂ ਦੇ ਦਰਖਤ ਬਹੁਤ ਜ਼ਿਆਦਾ ਸੀ, ਉਹਨਾਂ ਦੀ ਓਟ ਲੈ ਕੇ ਜੰਗ ਲੜਨਾ ਆਸਾਨ ਸੀ, ਕਿਉਂਕਿ ਮੈਦਾਨ ਦੇ ਵਿੱਚ ਕੋਈ ਕਿਲ੍ਹਾ ਤਾਂ ਹੈ ਨਹੀਂ ਸੀ। ਕਿਸੇ ਓਟ ਤੋਂ ਬਿਨਾਂ, ਕਿਸੇ ਆਸਰੇ ਤੋਂ ਬਿਨਾਂ ਜੰਗ ਨਹੀਂ ਲੜੀ ਜਾਂਦੀ। ਤੇ ਢਾਬ ਇੱਕ ਆਪਣੇ ਆਪ ਵਿੱਚ ਬਹੁਤ ਵੱਡਾ ਆਸਰਾ ਹੈ ਵੀ ਢਾਬ ਦੇ ਮੂਹਰੇ ਤੁਸੀਂ ਖੜ ਕੇ ਮੰਨ ਲਓ, ਪਿਛਲੇ ਪਾਸਿਓਂ ਤਾਂ ਬੇਫਿਕਰ ਹੋ, ਪਾਣੀ ਦੇ ਵਿੱਚ ਦੀ ਤਾਂ ਨਹੀਂ ਕੋਈ ਆ ਕੇ ਤੁਹਾਡੇ ਤੇ ਹਮਲਾ ਕਰ ਦੂ। ਢਾਬ ਦੀ ਮਤਲਬ ਢਾਬ ਦਾ ਪਾਣੀ, ਛੱਪੜ ਦਾ ਪਾਣੀ ਇੱਕ ਪ੍ਰਕਾਰ ਦੇ ਨਾਲ ਕੰਧ ਦਾ ਕੰਮ ਕਰਦਾ ਹੈ। ਛੱਪੜ ਦੇ ਵਿੱਚ ਦੀ ਤਾਂ ਨਹੀਂ ਕੋਈ ਲੰਘਿਆ ਹੋਊਗਾ ਤੁਹਾਡੇ ਤੇ ਹਮਲਾ ਕਰਨ ਆਊ ਤਾਂ ਸਾਹਮਣਿਓਂ, ਮਤਲਬ ਇੱਕ ਪਾਸਿਓਂ ਲੜਨਾ ਪਊਗਾ, ਦੋ ਪਾਸਿਓਂ, ਤਿੰਨ ਪਾਸਿਓਂ, ਚਾਰ ਪਾਸਿਓਂ ਲੜਾਈ ਨਹੀਂ ਕਰਨੀ ਪੈਣੀ। ਤਾਂ ਮਹਾਰਾਜ ਨੇ ਤਾਂ ਉੱਥੇ ਡੇਰੇ ਲਵਾਏ ਸੀ ਫੌਜਾਂ ਦੇ ਆਪਣੀਆਂ ਦੇ, ਵੀ ਆਪਾਂ ਝਿੜੀਆਂ ਦੀ ਓਟ ਲੈ ਕੇ ਬਹਿ ਜਾਓ ਤੇ ਹਰੇਕ ਨੂੰ ਐ ਨਹੀਂ ਪਤਾ ਲੱਗਣਾ ਵੀ ਗੋਲੀ ਆ ਕਿੱਧਰੋਂ ਰਹੀ ਹੈ, ਜੰਗ ਕਿੱਥੋਂ ਹੋ ਰਿਹਾ ਹੈ। ਉਹ ਢਾਬ ਦਾ ਮਤਲਬ ਇਹ ਸੀ ਜੰਗ ਦੇ ਆਸਰਾ ਲੈਣ ਦਾ। ਤੇ ਚਾਲੀ ਮੁਕਤਿਆਂ ਨੇ ਫਿਰ ਬਹਾਦਰਗੋਈ ਕਰਤੀ, ਉਹਨਾਂ ਨੇ ਮਹਾਰਾਜ ਤੋਂ ਵੀ ਮੂਹਰੇ ਆ ਕੇ ਡੇਰੇ ਲਾ ਲਏ ਵੀ ਫੌਜਾਂ ਗੁਰੂ ਸਾਹਿਬ ਤੱਕ ਮਗਰੋਂ ਜਾਣਗੀਆਂ, ਪਹਿਲਾਂ ਸਾਡੇ ਨਾਲ ਮੱਥਾ ਲੱਗੂਗਾ। ਹੁਣ ਇਹ ਤਾਂ ਨਹੀਂ ਵੀ ਛੇ ਮਹੀਨੇ ਵਜ਼ੀਰ ਖਾਂ ਚੁੱਪ ਕਰਕੇ ਬੈਠਾ ਰਿਹਾ। ਅਗਲਾ ਪ੍ਰਮਾਣ ਇਹ ਹੈ, ਵੈਸੇ ਤਾਂ ਆਪਣਾ ਸਮਾਂ ਨੇੜੇ ਹੋ ਗਿਆ, ਅਗਲਾ ਪ੍ਰਮਾਣ ਇਹ ਹੈ, ਤਲਵੰਡੀ ਸਾਬੋ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਮਹਾਰਾਜ ਨੌ ਮਹੀਨੇ ਨੌ ਘੜੀਆਂ ਨੌ ਪਲ ਇਉਂ ਕਰਕੇ ਦੱਸਦੇ ਆ ਸਮਾਂ ਵੀ ਉੱਥੇ ਠਹਿਰੇ। ਅੱਛਾ, ਜਿੱਦਣ ਫਿਰ ਮਹਾਰਾਜ ਦੀ ਰਵਾਨਗੀ ਹੋਈ, ਉਹ ਰਵਾਨਗੀ ਵਾਲੀ ਤਰੀਕ ਮਹਾਰਾਜ ਦਮਦਮਾ ਸਾਹਿਬ ਤੋਂ ਜਦੋਂ ਅੱਗੇ ਨੂੰ ਗਏ ਨਾ, ਰਵਾਨਗੀ ਪਾਈ ਮਹਾਰਾਜ ਨੇ, ਉਹ ਤਰੀਕ ਦੇ ਵਿੱਚੋਂ ਉਹੀ ਨੌ ਮਹੀਨੇ ਨੌ ਦਿਨ ਕੱਢ ਕੇ ਦੇਖ ਲਓ, ਉਹੀ ਤਰੀਕ ਬਣੂਗੀ ਜਿਹੜੀ ਮਹਾਰਾਜ ਦੀ ਖਿਦਰਾਣੇ ਦੀ ਢਾਬ ਤੋਂ ਚੱਲਣ ਦੀ ਤਰੀਕ ਬਣਦੀ ਹੈ। ਮਤਲਬ ਉਹ ਵੀ ਪ੍ਰਮਾਣਿਤ ਚੀਜ਼ ਹੋ ਗਈ ਗੱਲ ਵੀ ਇਹਨਾਂ ਨੌ ਮਹੀਨਿਆਂ ਦੇ ਵਿੱਚ ਹੀ ਗੁਰੂ ਸਾਹਿਬ ਨੇ ਦਮਦਮਾ ਸਾਹਿਬ ਰਹਿ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪ ਨਵੇਂ ਸਿਰੇ ਤੋਂ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਕੇ ਲਿਖਵਾਏ। ਬਾਬੇ ਭਾਈ ਮਣੀ ਸਿੰਘ ਨੂੰ ਤੇ ਬਾਬਾ ਦੀਪ ਸਿੰਘ ਨੂੰ ਲਿਖਾਰੀ ਲਵਾ ਕੇ ਸਰੂਪ ਲਿਖਵਾਏ ਮਹਾਰਾਜ ਨੇ। ਇੱਥੇ ਹੀ ਮਾਤਾਵਾਂ ਦਾ ਮਿਲਾਪ ਹੋਇਆ। ਦਿੱਲੀ ਤੋਂ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਣੀ ਸਿੰਘ ਨੂੰ ਨਾਲ ਲੈ ਕੇ ਦਮਦਮਾ ਸਾਹਿਬ ਪਹੁੰਚੀਆਂ। ਇੱਥੋਂ ਹੀ ਮਹਾਰਾਜ ਅੱਗੇ ਫਿਰ ਦੱਖਣ ਦੇਸ਼ ਵੱਲ ਨੂੰ ਰਵਾਨਾ ਹੋਏ, ਰਾਜਸਥਾਨ ਹੁੰਦੇ ਹੋਏ। ਉਹ ਸਾਰਾ ਰੂਟ ਤੁਹਾਨੂੰ ਪਤਾ ਹੀ ਹੈ, ਸਾਰੀ ਸੰਗਤ ਦਰਸ਼ਨ ਕਰਨ ਜਾਂਦੇ ਹੋ। ਸੋ ਕਹਿਣ ਦਾ ਭਾਵ ਇਸ ਤਰ੍ਹਾਂ ਕਰਕੇ ਜਿਹੜਾ ਨਾ ਗੁਰੂ ਦਸ਼ਮੇਸ਼ ਪਿਤਾ ਜੀ ਦੇ ਪਧਾਰਨ ਦੀ ਆਪਾਂ ਅੱਗੇ ਵਾਸਤੇ ਸੰਗਤ ਰਲ ਕੇ ਵਿਚਾਰ ਕਰਾਂਗੇ ਵੀ ਆਪਾਂ ਗੁਰੂ ਮਹਾਰਾਜ ਦਾ ਆਗਮਨ ਪੁਰਬ ਜਿਹੜਾ ਨਾ ਭਗਤੇ ਆਉਣ ਦਾ ਛੱਬੀ ਪੋਹ ਵਾਲਾ ਦਿਨ ਮਨਾਇਆ ਜਾਵੇ। ਬਾਕੀ ਦਿਹਾੜੇ ਵੀ ਮਨਾਉਂਦੇ ਆ, ਉਹ ਵੀ ਦਿਨ ਜ਼ਰੂਰ। ਅਸਲ ਵਿੱਚ ਤੇ ਹੋਣਾ ਇਹ ਚਾਹੀਦਾ ਵੀ ਜਿਹੜਾ ਆਪਣਾ ਜੋੜ ਮੇਲ ਹੈ, ਠੀਕ ਰੁੱਤ ਦੇ ਹਿਸਾਬ ਨਾਲ ਆਪਾਂ ਫਰਵਰੀ 'ਚ ਲੈ ਜਾਂਦੇ ਆ, ਪਿੰਡ ਦਾ ਜਿਹੜਾ ਸਾਂਝਾ ਮੇਲਾ ਮਨਾਉਂਦੇ, ਉਹ ਮਨਾਉਣਾ ਹੀ ਦਸਵੇਂ ਪਿਤਾ ਜੀ ਦੇ ਆਗਮਨ ਪੁਰਬ ਵਾਲੇ ਦਿਨ ਚਾਹੀਦਾ। ਕਿਉਂਕਿ ਜਿਹੜਾ ਫਰਵਰੀ ਦਿਨ ਰੱਖਿਆ ਉਹ ਵੀ ਭਾਈ ਭਗਤਾ ਜੀ ਦਾ ਕੋਈ ਖਾਸ ਸੰਬੰਧਿਤ ਦਿਨ ਤਾਂ ਹੈ ਨਹੀਂ, ਉਹ ਤਾਂ ਵੈਸੇ ਹੀ ਆਪਾਂ ਸੁੱਖ ਸਹੂਲਤ ਦੇ ਲਈ ਰੱਖ ਲਿਆ ਵੀ ਰੁੱਤ ਚੰਗੀ ਆ ਗਈ, ਠੰਡ ਬਹੁਤੀ ਨਿਕਲ ਜਾਂਦੀ ਹੈ, ਭਾਈ ਭਗਤਾ ਜੀ ਦਾ ਦਿਨ ਮਨਾ ਲਓ, ਉਦਾਂ ਹੀ ਰੱਖ ਲਿਆ ਆਪਾਂ, ਕੋਈ ਪੱਕਾ ਪ੍ਰਮਾਣਿਤ ਦਿਨ ਤਾਂ ਕੋਈ ਹੈ ਨਹੀਂਗਾ। ਚਲੋ ਜਿਹੜਾ ਪ੍ਰਮਾਣਿਤ ਦਿਨ ਮਿਲਦਾ ਘੱਟੋ ਘੱਟ ਆਪਾਂ ਨੂੰ ਉਹ ਜ਼ਰੂਰ ਮਨਾਉਣਾ ਬਣਦਾ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਆਪਾਂ ਇੱਥੋਂ ਆਰੰਭਤਾ ਕੀਤੀ ਸੀ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਕੰਸ ਨੂੰ ਕਿਰਤਾਰਥ ਕੀਤਾ ਹੈ ਕ੍ਰਿਸ਼ਨ ਨੇ, ਉਹਦਾ ਵੱਧ ਕਰਕੇ ਉਹਦਾ ਉਧਾਰ ਕੀਤਾ ਹੈ। ਜੋ ਵੀ ਗੁਰੂਆਂ ਦੇ ਹੱਥੋਂ, ਪੈਗੰਬਰਾਂ ਦੇ ਹੱਥੋਂ, ਅਵਤਾਰਾਂ ਦੇ ਹੱਥੋਂ ਮਾਰਿਆ ਗਿਆ, ਉਹ ਮਰਿਆ ਨਹੀਂ, ਉਹਦਾ ਕਲਿਆਣ ਹੋ ਗਿਆ। ਆਪਾਂ ਇੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਦਸ਼ਮੇਸ਼ ਪਿਤਾ ਜੀ ਆਪਣੇ ਭਗਤੇ ਨਗਰ ਪਧਾਰੇ। ਇੱਥੋਂ ਹੀ ਮਹਾਰਾਜ ਨੇ ਗੰਡੂ ਸਾਹਿਬ ਜਾ ਕੇ ਤਿੱਤਰ ਦਾ ਉਧਾਰ ਕੀਤਾ। ਤਿੱਤਰ ਦਾ ਸ਼ਿਕਾਰ ਨਹੀਂ ਕੀਤਾ, ਉਧਾਰ ਕੀਤਾ। ਸ਼ਿਕਾਰ ਤਾਂ ਉਹਦਾ ਕਰੀਦਾ ਜਿਹਨੂੰ ਮਾਰ ਕੇ ਖਾਣਾ ਹੋਵੇ। ਉਹ ਮਾਰ ਕੇ ਖਾਣ ਦੇ ਮਕਸਦ ਨਾਲ ਥੋੜ੍ਹੋ ਮਾਰਿਆ ਸੀ ਤਿੱਤਰ ਨੂੰ, ਉਹਦਾ ਉਧਾਰ ਕੀਤਾ ਹੈ, ਉਹਦੀ ਜੂਨੀ ਕੱਟੀ ਹੈ, ਉਹਦਾ ਕਲਿਆਣ ਹੋਇਆ। ਪਤਾ ਨਹੀਂ ਕਿੰਨੇ ਕੁ ਯੁੱਗਾਂ ਦਾ ਤਿੱਤਰ ਉਹ ਭੌਂਦਾ ਫਿਰਦਾ ਸੀ ਉੱਥੇ। ਤੇ ਮਹਾਰਾਜ ਨੇ ਉੱਥੇ ਜਾ ਕੇ ਫਿਰ ਬਚਨ ਵੀ ਵੇਖੋ ਇਹੀ ਕੀਤੇ ਨਾ ਵੀ ਕਾਣਿਆ ਹਜੇ ਵੀ ਨਹੀਂ ਟਿਕਦਾ। ਕਾਣਾ ਸੀ ਨਾ ਤਿੱਤਰ। ਭੂਮੀਆਂ ਭੂਮ ਉੱਪਰ ਨਿਤ ਲੁੱਝੈ। ਜਿਵੇਂ ਭੂਮੀਆਂ, ਭੂਮੀ ਦਾ ਮਾਲਕ, ਜ਼ਮੀਨ ਦਾ ਮਾਲਕ ਆਪਣੀ ਜ਼ਮੀਨ ਤੇ ਵੇਖੋ ਕਹਿੰਦੇ ਕਿਵੇਂ ਲੁੱਝਦਾ। ਜ਼ਮੀਨ ਭਲਿਆ ਤੇਰੀ ਕਿਵੇਂ ਹੋ ਜੂਗੀ, ਸਦਾ ਤੇਰੀ ਥੋੜ੍ਹੋ ਰਹਿਣੀ ਹੈ। ਉਹ ਇਹ ਵੀ ਬਾਣੀ ਦੱਸਦੀ ਹੈ ਨਾ ਵੀ ਤੁਸੀਂ ਵੀ ਭਾਈ ਆਪਦੀਆਂ ਜ਼ਮੀਨਾਂ ਦਾ ਬਾਹਲਾ ਮੋਹ ਨਾ ਕਰੋ। ਜੇ ਇਹਦਾ ਮੋਹ ਕਰਦੇ ਰਹੋਗੇ ਇੱਥੇ ਸੱਪ ਚੂਹੇ ਡੱਡੂ ਬਣ ਕੇ ਇੱਥੇ ਹੀ ਭੌਂਦੇ ਫਿਰੋਗੇ, ਮੁਕਤੀ ਨਹੀਂ ਮਿਲਣੀ, ਕਲਿਆਣ ਨਹੀਂ ਹੋਣੀ। ਇਹ ਠੀਕ ਹੈ, ਜ਼ਮੀਨ ਤੁਹਾਡੇ ਗੁਜ਼ਰ ਬਸਰ ਵਾਸਤੇ ਰੱਬ ਨੇ ਦੇਤੀ, ਕਮਾਓ ਤੇ ਖਾਓ, ਇਹਦੇ 'ਚ ਬਾਹਲਾ ਮੋਹ ਨਾ ਪਾਓ। ਮੋਹ ਪਾਓਗੇ ਇਸ ਜ਼ਮੀਨ ਜੋਗੀ ਰਹਿ ਜਾਓਗੇ, ਮਰ ਮਰ ਕੇ ਇੱਥੇ ਹੀ ਜੰਮੀ ਜਾਓਗੇ। ਤੁਹਾਡੇ ਸਾਹਮਣੇ ਆ ਜਿਵੇਂ ਰਾਜਾ ਗੰਡ, ਗੰਡ ਰਾਜਾ ਉੱਥੇ ਹੀ ਮਰ ਮਰ ਕੇ ਜੰਮੀ ਗਿਆ। ਜਿੰਨਾ ਚਿਰ ਕੋਈ ਚੰਗਾ ਕਰਮ ਸੀ ਤਾਂ ਵੀ ਦਸ਼ਮੇਸ਼ ਪਿਤਾ ਜੀ ਦਾ ਆਉਣਾ, ਆਗਮਨ ਹੋਣਾ ਸੀ, ਉਹਦਾ ਕਲਿਆਣ ਹੋਣਾ ਸੀ, ਉਹਦੀ ਜੂਨੀ ਕੱਟੀ ਗਈ। ਜੇ ਭਲਾ ਮਹਾਰਾਜ ਨਾਮ ਉੱਥੇ ਚਰਨ ਪਾਉਂਦੇ ਤੇ ਫਿਰ ਉਹ ਤਾਂ ਜੂਨਾਂ ਚ ਉਵੇਂ ਹੀ ਪਾਉਂਦਾ ਫਿਰਦਾ। ਸੋ ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ ਮਿਲ ਕੇ।